ਲੋ ਜੀ ਮਿੱਤਰੋ, ਕਣਕ ਆਪਾਂ ਜਿਵੇਂ ਹਰ ਸਾਲ ਬੋਂਦੇ ਉਵੇਂ ਬੋ ਰਹੇ ਹਾਂ ਹੈਰੋ ਟੈਲਰ ਸੁਹਾਗੇ ਨਾਲ, ਕਿਉਂਕਿ ਬਾਈ ਸੁਪਰ ਸੀਡਰ ਨਾਲ ਕੋਈ ਬੀਜ ਜੰਮਦਾ, ਕੋਈ ਜੰਮਦਾ ਨਹੀਂ। ਸੁਪਰ ਸੀਡਰ ਨਾਲ ਨਾਲੇ ਚੰਗੀ ਵਾਹੀ ਵੀ ਨਹੀਂ ਹੁੰਦੀ। ਬਾਕੀ ਕਣਕ ਤਾਂ ਕਹਿੰਦੇ ਆ ਹੈਰੋ ਟੈਲਰ ਨਾਲ ਹੀ ਵਧੀਆ ਹੁੰਦੀ ਹੈ, ਬਾਕੀ ਸੁਪਰ ਸੀਡਰ ਨਾਲ ਵੀ ਵਧੀਆ ਹੁੰਦੀ ਆ। ਬਾਕੀ ਜਿਹੜੀ ਕਣਕ ਲੋ ਬਈ ਮਿੱਤਰੋ, ਬਿਨਾਂ ਡੈਕ ਤੋਂ ਝੋਟਾ। ਲੈ ਬਾਈ, ਹੁਣ ਉਹ ਉੱਪਰਲੇ ਦੋ ਕਿੱਲਿਆਂ 'ਚ ਸੁਹਾਗਾ ਮਾਰ ਕੇ ਆਵਾਂ ਮੈਂ, ਤੇ ਮੈਂ ਸੋਚਿਆ ਨਾਲੇ ਪਹਿਲਾਂ ਵੀਡੀਓ ਬਣਾ ਲਾਂ। ਤੇ ਬਾਈ ਆਹ ਹੈਰੋ ਮਾਰੀ ਸੀ ਮੈਂ ਕੱਲ੍ਹ ਵੀਹ ਮਿੰਟ 'ਚ, ਇੱਕ ਕਿੱਲੇ 'ਚ ਵੀਹ ਮਿੰਟ ਲੱਗ ਗਏ ਸੀ, ਮਤਲਬ ਮੈਨੂੰ ਇੱਕ ਘੰਟੇ 'ਚ ਮੈਂ ਤਿੰਨ ਕਿੱਲੇ ਪਾੜ ਕਰਤੇ ਹੈਰੋ ਨਾਲ। ਸਭ ਤੋਂ ਲਾਸਟ ਵਾਲੀ ਕਿੱਲੀ ਖੁੱਲ੍ਹੀ ਹੋਈ ਸੀ ਹੈਰੋ ਦੀ, ਹੈਰੋ ਵੀ ਨਾਲੇ ਖੇਤ 'ਚ ਪੂਰੀ ਗਿੱਲ ਪਈ ਸੀ। ਤੇ ਬਾਈ ਮੈਂ ਸੋਚਿਆ ਚਲੋ ਵੀਡੀਓ ਬਣਾ ਲਈਏ। ਅੱਜ ਲਗਭਗ ਆਪਾਂ ਨੇ ਬੋਣੇ ਆ ਸਾਢੇ ਅੱਠ ਕਿੱਲੇ ਦੇ ਆਸ-ਪਾਸ। ਉਧਰ ਬਾਈ ਚਾਚਾ ਕਣਕ ਬੋਈ ਜਾ ਰਿਹਾ, ਤੇ ਮੈਂ ਸੋਚਿਆ ਚਲੋ ਵੀਡੀਓ ਬਣਾ ਲਈਏ। ਅੱਜ ਆਪਾਂ ਕਰ ਰਹੇ ਹਾਂ ਕਣਕ ਵਾਲੇ ਖੇਤ ਤਿਆਰ, ਤੇ ਪਾੜ ਪਾੜ ਮੈਂ ਇਹਦੇ ਚ ਸਾਰੇ ਚ ਕੱਢਤੀ। ਮੈਂ ਬਾਰਾਂ ਵੀਹ ਤੇ ਵੜਿਆ ਸੀ ਤੇ ਇੱਕ ਵਜੇ ਤਿੰਨ ਕਿੱਲੇ ਪਾੜ ਪਾੜ ਕਰਤੇ ਸਾਰੇ। ਪੂਰੇ ਚਾਲੀ ਮਿੰਟ ਚ ਤਿੰਨ ਕਿੱਲੇ ਪਾੜ ਕਰਤੇ ਮੈਂ ਅਠਾਰਾਂ ਸੌ ਦੇ ਚੱਕਰ 'ਚ। ਅੱਠ ਅੱਠ ਦੀ ਹੈਰੋ ਦੇਖੋ, ਪੂਰੀ ਖੁੱਲੀ ਹੋਈ ਸੀ ਹੈਰੋ। ਦੇਖੋ ਤੁਸੀਂ, ਤੁਸੀਂ ਕਹੋਗੇ ਐਵੇਂ ਬੋਲਦਾ ਪਿਆ ਵੀ ਝੂਠ ਬੋਲਦਾ ਪਿਆ। ਮੈਂ ਪੂਰੇ ਟਾਈਮ ਬਾਰਾਂ ਵੀਹ ਤੇ ਵੜਿਆ ਸੀ ਤੇ ਇੱਕ ਪੰਜ ਤੇ ਬਾਹਰ ਨਿਕਲ ਆਇਆ ਟਰੈਕਟਰ। ਆਹ ਹੈਰੋ ਦੇਖੋ ਕਿੰਨੀ ਖੁੱਲੀ ਹੋਈ ਸੀ, ਤੁਸੀਂ ਫਿਰ ਵੀ ਝੂਠ ਮੰਨਣਾ। ਬਾਕੀ ਬਾਈ ਬਿਨਾਂ ਡੈਕ ਤੋਂ, ਕਿਉਂਕਿ ਸਵਰਾਜ ਹੈ ਨੀਚੇ, ਇਹਦੀ ਆਵਾਜ਼ ਕਰਕੇ ਜਿੰਨੀ ਹੈਰੋ ਲੱਗਦੀ ਆ ਉਨੀ ਆਵਾਜ਼ਾਂ ਕੱਢ। ਜਿੰਨਾ ਗਿੱਲੇ 'ਚ ਵਾੜਾਂਗੇ ਨਾ ਆਪਾਂ, ਇਹਦਾ ਆ ਸਵਾਦ ਏ। ਨਹੀਂ ਤਾਂ ਕੋਈ ਹੋਰ ਟਰੈਕਟਰ ਹੁੰਦਾ ਡੈਕ ਤੋਂ ਬਿਨਾਂ ਤਾਂ ਬੈਠੇ ਵੀ ਨਹੀਂ ਜਾਂਦਾ। ਹੁਣ ਮੈਂ ਇਹਦੀ ਆਵਾਜ਼ ਆਵਾਜ਼ ਚ ਵਾਹੀ ਜਾ ਰਿਹਾ ਸਵਾਦ ਸਵਾਦ ਨਾਲ। ਚੈੱਕ ਕਰੋ ਫਿਰ ਤੁਸੀਂ। ਖੇਤ ਪੂਰੇ ਗਿੱਲੇ ਪਏ ਨੇ।
ਓਕੇ ਦੀ ਰਿਪੋਰਟਾਂ ਹੋਈਆਂ ਪਈ, ਕੰਮ ਪੂਰਾ ਓਕੇ ਆ। ਹੁਣ ਢਾਈ ਕੁਇੰਟਲ ਦਾ ਸੁਹਾਗਾ ਵੇਖੋ, ਲਗਭਗ ਸਾਰਾ ਮਿੱਟੀ ਨਾਲ ਭਰਿਆ ਪਿਆ, ਗਿੱਲੀ ਮਿੱਟੀ ਨਾਲ। ਤੇ ਬਾਈ ਸਾਢੇ ਤਿੰਨ ਕਿੱਲੇ ਉੱਧਰ ਵਾਹ ਕੇ ਆਇਆ ਸੀ ਮੈਂ, ਤੇ ਤਿੰਨ ਕਿੱਲੇ ਆ ਵਾਹ ਤੇ ਮੈਂ। ਆ ਹੈਗਾ ਥੋੜਾ ਨਰਮ ਗਿੱਲਾ, ਇਹਨੂੰ ਆਪਾਂ ਬਾਅਦ ਚ ਵਾਵਾਂਗੇ। swaraj ਅੱਠ ਸੌ ਪਚਪਨ ਕਹਿੰਦੇ ਆ। ਮਿਲਦੇ ਆ ਤੁਹਾਨੂੰ ਸੁਹਾਗਾ ਮਾਰ ਕੇ। ਯਾਰ ਕੋਈ ਹੈ ਨਹੀਂ ਵੀਡੀਓ ਬਣਾਉਣ ਵਾਲਾ, ਤਾਂ ਕਰਕੇ ਸੁਹਾਗਾ ਮਾਰ ਕੇ ਮਿਲਾਂਗੇ। ਟਾਈਮ ਹੋ ਗਿਆ ਇੱਕ ਵੱਜ ਕੇ ਪੰਦਰਾਂ ਮਿੰਟ। ਦੋ ਕਿੱਲੇ ਦਾ ਘੇਰਾ ਬਾਈ ਇਹ। ਅੱਜ ਆਪਾਂ ਲਾ ਰਹੇ ਹਾਂ ਆਲੂਆਂ ਨੂੰ ਪਾਣੀ। ਖਾਰ ਗੇਰ ਕੇ ਆਲੂ ਨੂੰ ਪਾਣੀ ਲਾਤਾ। ਦੇਖੋ, ਇਹਦੇ ਚ ਗੇਰਤਾ ਸੀ ਆਪਾਂ ਨੇ, ਇਹਦੇ ਚ ਪਾਣੀ ਲਾਤਾ। ਤੇ ਬਾਈ ਉਧਰ ਕਣਕ ਵੀ ਬੀਜ ਰਹੇ ਆਪਾਂ ਅੱਜ। ਉਹ ਖੜੇ ਨੇ ਇੱਕ ਨੀਲਾ ਤੇ ਇੱਕ ਲਾਲ। ਬਾਕੀ ਬਾਈ ਆਲੂ ਆਪਣੇ ਚੈੱਕ ਕਰੋ। ਇਹ ਆਲੂ ਹੋ ਗਏ ਅੱਜ ਇੱਕ ਮਹੀਨੇ ਪੰਜ ਦਿਨ ਦੇ ਆਲੂ ਹੋ ਗਏ। ਤੇ ਬਾਈ ਜਿਹੜਾ ਪਿਛੇਤਾ ਆਲੂ ਹੈਗਾ ਉਹ ਮਤਲਬ ਜਿਹੜਾ ਝਾੜ ਲੈ ਜਾਂਦਾ, ਜਿਹੜਾ ਅਗੇਤਾ ਆਲੂ ਹੈਗਾ ਉਹ ਰੇਟ ਲੈ ਜਾਂਦਾ, ਬਸ ਫਰਕ ਉਨਾ ਹੀ ਹੁੰਦਾ। ਉਹ ਝਾੜ ਵੀ ਲੈ ਜਾਂਦੇ ਆ ਤੇ ਰੇਟ ਜੇ ਦਸ ਰੁਪਏ ਵੀ ਰੇਟ ਰਿਹਾ ਤੇ ਬੰਦਾ ਮਰਦਾ ਨਹੀਂ ਹੈਗਾ। ਮਰਦਾ ਤਾਂ ਛੇ ਰੁਪਏ ਤੇ ਵੀ ਨਹੀਂ ਹੈਗਾ, ਪਰ ਨੋਰਮਲ ਦਸ ਹੋਣਾ ਚਾਹੀਦਾ ਯਾਰ ਆਲੂਆਂ ਦਾ ਰੇਟ। ਬਾਕੀ ਬਾਈ ਆਲੂਆਂ ਨੂੰ ਤਾਂ ਪਾਣੀ ਚਾਹੀਦਾ ਹੀ ਚਾਹੀਦਾ। ਹੁਣ ਸੁੱਕ ਗਏ ਸੀ, ਹੁਣ ਚਾਰ ਪੰਜ ਦਿਨ ਪਹਿਲਾਂ ਪਾਣੀ ਦਿੱਤਾ ਸੀ, ਹੁਣ ਫੇਰ ਦੇਣ ਲੱਗ ਗਏ ਆ। ਅੱਜ ਆਪਾਂ ਬੋ ਰਹੇ ਹਾਂ ਕਣਕ ਬਾਈ। ਤੇ ਬਾਈ ਆਹ ਦੇਖੋ ਸਵਰਾਜ ਤੇ ਮੈਂ ਇੱਕ ਨਵਾਂ ਸਿਸਟਮ ਦੇਖਿਆ, ਆਹ ਵੇਖੋ, ਰਨ ਰਨ।